Dasuya 'ਚ ਡਾਕਟਰਾਂ ਨੇ ਵਿਜੇ ਮਾਰਕੀਟ ਦੇ ਵਿੱਚ ਕੈਂਡਲ ਮਾਰਚ ਕੱਢ ਕੇ ਰੋਸ ਪ੍ਰਦਰਸ਼ਨ ਕੀਤਾ। ਪਿਛਲੇ ਦਿਨੀਂ ਕਲਕੱਤਾ ਦੇ ਮੈਡੀਕਲ ਕਾਲਜ ਦੇ ਵਿੱਚ ਲੇਡੀ ਡਾਕਟਰ ਦੇ ਨਾਲ ਹੋਈ ਦਰਿੰਦਗੀ ਦੇ ਮਗਰੋਂ ਹੱਤਿਆ ਦਾ ਮਾਮਲਾ ਹੁਣ ਪੂਰੇ ਦੇਸ਼ ਵਿੱਚ ਗਰਮਾਉਂਦਾ ਨਜ਼ਰ ਆ ਰਿਹਾ ਹੈ। ਇਸੇ ਨੂੰ ਲੈ ਕੇ ਅੱਜ ਆਈਐਮਏ ਡਾਕਟਰਾਂ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਹੜਤਾਲ ਕੀਤੀ ਗਈ ਸੀ, ਜਿਸ ਨੂੰ ਲੈ ਕੇ ਦਸੂਹਾ ਵਿੱਚ ਵੀ ਆਈਐਮਏ ਡਾਕਟਰਾਂ ਦੇ ਵੱਲੋਂ ਚਿੱਟੇ ਕੋਟ ਪਾ ਕੇ, ਹੱਥਾਂ ਦੇ ਵਿੱਚ ਬੈਨਰ ਫੜ ਕੇ ਤੇ ਇੱਕ ਕੈਂਡਲ ਮਾਰਚ ਵਜੋਂ ਰੋਸ ਮਾਰਚ ਕੱਢਿਆ ਗਿਆ ਅਤੇ ਇਸ ਮੌਕੇ ਦਸੂਹਾ ਵਾਸੀ ਵੀ ਇਸ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਾਮਿਲ ਹੋਏ। ਇਸ ਮੌਕੇ ਬੋਲਦੇ ਹੋਏ ਡਾਕਟਰ ਹਰਦੀਪ ਸਿੰਘ ਨੇ ਕਿਹਾ ਕਿ ਲੇਡੀ ਡਾਕਟਰ ਕਿਤੇ ਵੀ ਸੁਰੱਖਿਅਤ ਨਹੀਂ ਹਨ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਕਲਕੱਤੇ ਦੇ ਵਿੱਚ ਡਾਕਟਰ ਦੇ ਨਾਲ ਦਰਿੰਦਗੀ ਕੀਤੀ ਤੇ ਉਸ ਦੀ ਹੱਤਿਆ ਕੀਤੀ, ਉਹਨਾਂ ਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਜ਼ਾਵਾਂ ਦੇਣੀਆਂ ਚਾਹੀਦੀਆਂ ਹਨ। ਹੋ ਸਕੇ ਤਾਂ ਅਜਿਹੇ ਦਰਿੰਦਿਆਂ ਨੂੰ ਜਨਤਕ ਤੌਰ ਤੇ ਚੌਂਕ ਦੇ ਵਿੱਚ ਖਿਲਾਰ ਕੇ ਸਜ਼ਾ ਦੇਣੀ ਚਾਹੀਦੀ ਹੈ। ਉੱਥੇ ਉਹਨਾਂ ਕਿਹਾ ਕਿ ਜਲਦੀ ਤੋਂ ਜਲਦੀ ਜਿਨ੍ਹਾਂ ਲੋਕਾਂ ਨੇ ਦਰਿੰਦਗੀ ਕਰਨ ਦੇ ਮਗਰੋਂ ਡਾਕਟਰਾਂ ਦੀ ਹੱਤਿਆ ਕੀਤੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ, ਕਿਉਂਕਿ ਲੱਗਦਾ ਹੈ ਕਿ ਸਰਕਾਰ ਵੀ ਇਹਨਾਂ ਦੋਸ਼ੀਆਂ ਦੇ ਨਾਲ ਰਲੀ ਹੋਈ ਹੈ।
ਮੈਂ doctor Hardeep Singh, I M A president Dasuya, ਜਿਹੜੇ ਕਿ ਅੱਜ ਅਸੀਂ ਪੂਰੇ ਇੰਡੀਆ ਦੀ ਕਾਲ ਦੇ ਉੱਪਰ ਸਾਰੇ ਆਪਣੀਆਂ ਸੇਵਾਵਾਂ ਬੰਦ ਰੱਖੀਆਂ, ਸਾਡੀ ਓ ਪੀ ਡੀ ਬੰਦ ਰਹੀ ਅਤੇ ਉਸ ਤੋਂ ਬਾਅਦ ਅਸੀਂ ਅੱਜ ਸ਼ਾਮ ਦਾ ਪ੍ਰੋਗਰਾਮ ਜਿਹੜਾ ਸੀਗਾ ਕੈਂਡਲ ਮਾਰਚ ਦਾ ਰੱਖਿਆ ਸੀ ਅਤੇ ਅਸੀਂ ਡਾਕਟਰ ਮੋਮਿਤਾ ਦੇਵਨਾਥ, ਜੋ ਕਿ ਇੱਕ ਬੰਗਾਲ ਦੀ ਮਹਿਲਾ ਡਾਕਟਰ ਸੀ, ਉਸ ਦਾ ਅੱਠ ਅਤੇ ਨੌ ਦੀ ਰਾਤ ਨੂੰ ਸਵੇਰੇ ਕੋਈ ਤਿੰਨ ਤੋਂ ਛੇ ਦੇ ਵਜੇ ਵਜੇ ਵਿੱਚ ਪਹਿਲਾਂ ਰੇਪ ਅਤੇ ਫਿਰ ਬਾਅਦ ਦੇ ਵਿੱਚ ਬਹੁਤ ਹੀ ਬੁਰੇ ਤਰੀਕੇ ਨਾਲ ਮਰਡਰ ਕੀਤਾ ਗਿਆ ਅਤੇ ਉਸ ਦੀ ਜਾਂਚ ਜਿਹੜੀ ਸੀ ਬਹੁਤ ਹੀ ਇੰਨੀ ਜ਼ਿਆਦਾ ਕਮਜ਼ੋਰ ਕਰਤੀ ਗਈ ਵੀ ਚਾਰ ਦਿਨਾਂ ਤੱਕ ਬਿਲਕੁਲ ਕਿਸੇ ਵੀ ਦੋਸ਼ੀ ਨੂੰ ਫੜਿਆ ਨਹੀਂ ਗਿਆ। ਉਸ ਤੋਂ ਬਾਅਦ ਉਹ ਕੇਸ ਸੀ I D ਨੂੰ ਦਿੱਤਾ ਗਿਆ, ਸੀ ਬੀ ਆਈ ਨੂੰ ਦਿੱਤਾ ਗਿਆ ਅਤੇ ਹੁਣ ਵੀ ਅਜੇ ਤੱਕ ਜਾਂਚ ਚੱਲ ਰਹੀ ਆ। ਉਹ ਜਿਹੜੇ ਬੰਦੇ ਉੱਥੇ ਡਾਕਟਰ ਸਾਡੇ ਬੈਠੇ ਸੀਗੇ, ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਦੇ ਉੱਪਰ ਵੀ ਬਹੁਤ ਤਸ਼ੱਦਦ ਕੀਤਾ ਗਿਆ। ਬਹੁਤ ਵੱਡੀ ਭੀੜ ਨੇ, ਕੋਈ ਕਹਿੰਦੇ ਅੱਠ ਤੋਂ ਦਸ ਹਜ਼ਾਰ ਲੋਕਾਂ ਨੇ ਆਣ ਕੇ ਹਮਲਾ ਕਰਤਾ। ਅਸੀਂ ਇਹ ਸਾਰੇ ਜਿੰਨਾ ਵੀ ਇਹ ਘਟਨਾ ਹੋਈ ਆ, ਉਸ ਦੀ ਸੀ ਸੀ ਬੀ ਆਈ ਕੋਲੋਂ ਜੋ ਚੱਲ ਰਹੀ ਆ, ਅਸੀਂ ਸੋ ਕਹਿੰਦੇ ਆ ਵੀ ਉਹਨੂੰ ਬਹੁਤ ਚੰਗੀ ਤਰ੍ਹਾਂ ਦੁਨੀਆ ਸਾਹਮਣੇ ਦੱਸਿਆ ਜਾਵੇ। ਇਸ ਦੀ ਇਸ ਜਿਹੜਾ ਨਿਊਜ਼ ਹੈਗੀ ਆ, ਇਹ ਪੂਰੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਫੈਲ ਚੁੱਕੀ ਆ। ਸਾਡੇ ਜਿੰਨੇ ਵੀ ਮਹਿਲਾ ਡਾਕਟਰ ਆ, ਅਸੀਂ ਡਾਕਟਰ ਆ, ਜਿੰਨਾ ਵੀ ਸਾਡੀ ਇਹ ਯੂਨੀਅਨ ਹੈਗੀਆਂ, ਉਹਨਾਂ ਦੇ ਵਿੱਚ ਬਹੁਤ ਹੀ ਰੋਸ ਹੈਗਾ ਆ। ਅਸੀਂ ਹੁਣ ਇਸ ਦੇ ਅਗਲੇ ਪੜਾਅ ਦੇ ਵਿੱਚ ਅੱਜ ਅਸੀਂ ਕੈਂਡਲ ਮਾਰਚ ਇੱਥੇ ਮਿਸ਼ਨ ਚੌਂਕ ਤੋਂ ਲਾ ਕੇ ਵਿਜੇ ਮਾਰਕੀਟ ਵੱਲ ਜਾਵਾਂਗੇ ਅਤੇ ਇਹ ਸਾਡਾ ਰੋਸ ਮਾਰਚ ਜਿਹੜਾ ਹੈਗਾ, ਉਹਦੇ ਵਿੱਚ ਰੋਟਰੀ ਕਲੱਬ ਦੇ, ਲਾਇਨਸ ਕਲੱਬ ਦੇ ਵੀ ਲੋਕ ਸ਼ਾਮਲ ਹੋ ਰਹੇ ਆ ਅਤੇ ਮੈਂ ਉਹਨਾਂ ਦਾ ਇਸ ਰੋਸ ਵਿੱਚ ਸ਼ਾਮਲ ਹੋਣ ਲਈ ਧੰਨਵਾਦ ਕਰਦਾ ਹਾਂ।
ਸਰ, ਲਗਾਤਾਰ ਜਿਹੜੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਕਈ ਵਾਰ ਡਾਕਟਰਾਂ ਦੇ ਉੱਤੇ ਹਮਲੇ ਵੀ ਹੁੰਦੇ ਆ। ਇਸ ਤਰ੍ਹਾਂ ਦੇ ਨਾਲ ਜੋ ਡਾਕਟਰ ਦੇ ਨਾਲ ਹੋਇਆ, ਮਹਿਲਾ ਡਾਕਟਰ ਨਾਲ ਹੋਇਆ, ਕਾਫੀ ਜਿਹੜੀਆਂ ਬਾਕੀ ਡਾਕਟਰਾਂ ਦੇ ਵਿੱਚ ਵੀ ਡਰ ਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀਆਂ ਘਟਨਾਵਾਂ ਆ, ਹਰ ਮਹੀਨੇ, ਦੋ ਮਹੀਨੇ, ਕਈ ਵਾਰ ਪੰਦਰਾਂ ਦਿਨਾਂ ਦੀ ਬਹੁਤ ਜ਼ਿਆਦਾ ਰਿਪੀਟ ਹੋਈਆਂ ਹੋ ਰਹੀਆਂ ਅਤੇ ਅਸੀਂ ਆਪਣੀ ਇੰਡੀਅਨ ਮੈਡੀ ਜਿਹੜੀ ਮੈਡੀਕਲ ਐਸੋਸੀਏਸ਼ਨ ਪੂਰੇ ਇੰਡੀਆ ਵੱਲੋਂ ਅਸੀਂ ਇਹ ਡਿਮਾਂਡ ਕਰਦੇ ਹੈਗੇ ਆ ਕਿ ਪੂਰਾ ਇੱਕ ਸਿਕਿਉਰਿਟੀ ਐਕਟ ਬਣਾ ਕੇ ਡਾਕਟਰ ਦੇ ਉੱਪਰ ਇਹ ਬਣਾਇਆ ਜਾਵੇ, ਜਿਹਦੇ ਨਾਲ ਪੂਰੇ ਹਸਪਤਾਲਾਂ ਦੇ ਵਿੱਚ ਸੁਰੱਖਿਆ ਦਿੱਤੀ ਜਾਵੇ। ਇੱਕ ਪੂਰਾ ਇਹ ਐਕਟ ਹੋਣਾ ਚਾਹੀਦਾ।